ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਸਾਹਮਣੇ ਇੱਕ ਹੋਰ ਐਗਜ਼ਾਮਪਲ ਲੈ ਕੇ ਹਾਜ਼ਰ ਹੋਏ। ਅਸੀਂ ਅੱਜ ਵੇਖ ਰਹੇ ਹਾਂ Himalaya public senior secondary school Muzafat Ropar ਦੇ ਵਿਦਿਆਰਥੀ। ਮੇਰੇ ਹੱਥ ਵਿੱਚ ਇਹ ਹੈ ਚਾਬੀ, ਜਿਸ ਨੂੰ ਗੁਰਬਾਣੀ ਦੇ ਵਿੱਚ ਕੁੰਜੀ ਕਿਹਾ ਹੈ। ਵਿਚਾਰ ਸਾਰੀ ਇਹਦੇ ਤੇ ਉੱਪਰ ਕਰਨੀ ਹੈ ਅਸੀਂ ਅੱਜ। ਅਸੀਂ ਵੇਖ ਰਹੇ ਹਾਂ ਕਿੰਨੀ ਵੱਡੀ ਦੀਵਾਰ ਹੈ। ਇਹ ਦੀਵਾਰ 'ਚ ਇੱਕ ਦਰਵਾਜ਼ਾ ਹੈ ਤੇ ਦਰਵਾਜ਼ੇ ਵਿੱਚ ਅਰਲੀ ਲੱਗੀ ਹੈ। ਅਰਲੀ ਦੇ ਨਾਲ ਇੱਕ ਛੋਟਾ ਜਿਹਾ ਤਾਲਾ ਲੱਗਿਆ ਤੇ ਤਾਲੇ ਤੋਂ ਬਿਨਾਂ, ਇਹ ਚਾਬੀ ਤੋਂ ਬਿਨਾਂ ਇਹ ਤਾਲਾ ਖੁੱਲ ਨਹੀਂ ਸਕਦਾ। ਇਹ ਸੱਚਾਈ ਹੈ। ਕਿਸੇ ਵੀ ਇਨਸਾਨ ਨੇ ਜਦੋਂ ਇਹ ਤਾਲਾ ਬਣਾਇਆ ਨਾ, ਚੱਲ ਚਾਬੀ ਜ਼ਰੂਰ ਬਣਾਈ ਹੈ ਇਸ ਨੂੰ ਖੋਲਣ ਵਾਸਤੇ। ਤੇ ਇਸੇ ਪ੍ਰਕਾਰ ਹੀ ਪਰਮਾਤਮਾ ਨੇ ਜੇਕਰ ਦੁੱਖ ਤਕਲੀਫ ਬਣਾਏ ਤੇ ਉਹਨਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ। ਪਰ ਉਹ ਹੱਲ ਕੱਢ ਕੌਣ ਸਕਦੇ ਨੇ? ਹਰ ਮੁਸ਼ਕਲ ਦੀ ਚਾਬੀ ਯਾਰੋ ਹੱਥ ਮਰਦਾਂ ਦੇ ਆਈ, ਕਮਜ਼ੋਰ ਬੰਦਿਆਂ ਦੇ ਨਹੀਂ। ਅੱਜ ਆਪਾਂ ਇਸ ਚਾਬੀ ਤੇ ਵਿਚਾਰ ਕਰ ਰਹੇ ਹਾਂ। ਇਹਨੂੰ ਗੁਰਬਾਣੀ ਵਿੱਚ ਕੁੰਜੀ ਕਿਹਾ। ਅਕਸਰ ਕੁੰਜੀ ਇੱਕ ਚੀਜ਼ ਨੂੰ ਹੋਰ ਵੀ ਕਿਹਾ ਜਾਂਦਾ ਹੈ। ਪਹਿਲੇ ਸਮੇਂ ਦੇ ਵਿੱਚ ਜਦੋਂ ਬੱਚੇ ਪੜ੍ਹਦੇ ਸੀ, ਸਿਰਫ ਕੁਛ ਨਾ ਕੁਛ ਪੇਪਰ ਹੁੰਦੇ ਸੀ। ਉਹਨਾਂ ਪੇਪਰਾਂ ਦਾ ਜਿਹੜਾ ਇੱਕ ਕਈ ਸਾਲ ਦੇ ਪੁਰਾਣੇ ਪੇਪਰ ਹੋਣ ਕਰਕੇ ਇੱਕ ਇਕੱਠ ਕੀਤਾ ਜਾਂਦਾ ਸੀ, ਛੋਟੀ ਜਿਹੀ ਗਾਈਡ ਬਣਾ ਦਿੰਦੇ ਸੀ, ਉਹਨੂੰ ਵੀ ਕੁੰਜੀ ਕਹਿੰਦੇ ਸੀ, ਜਿਵੇਂ ਅੱਜ ਵੱਡੀ ਗਾਈਡ ਹੋ ਗਈ ਹੈ। ਬਾਬਾ ਕਬੀਰ ਜੀ ਬਹੁਤ ਸੋਹਣਾ ਕਹਿੰਦੇ ਨੇ, ਦਸਵੇਂ ਦਵਾਰ ਕੁੰਚੀ ਜੋ ਲੀਜੈ ਤੋ ਦਿਆਲ ਕੇ ਦਰਸ਼ਨ ਕੀਜੈ। ਆਪਾਂ ਅਕਸਰ ਇੱਕ ਗੱਲ ਕਹਿ ਦਿੰਦੇ ਨਾ, ਇਹਦੀ ਤੇ ਦਿਮਾਗ ਨੂੰ ਜੰਦਾ ਵੱਜਿਆ ਹੋਇਆ। ਜਦੋਂ ਤੱਕ ਉਹ ਜੰਦਾ ਨਹੀਂ ਖੁੱਲੇਗਾ, ਤਦ ਤੱਕ ਦਿਮਾਗ ਨਹੀਂ ਚੱਲੇਗਾ। ਹੁਣ ਬਾਬਾ ਜੀ ਕਿਵੇਂ ਸਮਝਾ ਰਹੇ ਆ ਦਸਵੇਂ ਦਵਾਰ? ਕਿਉਂਕਿ ਸਾਡੇ ਨੌ ਦੁਆਰੇ ਪ੍ਰਗਟ ਹੋਏ, ਦਸਵਾਂ ਗੁਪਤ ਰਖਾਇਆ। ਦਸਵਾਂ ਸਾਡਾ ਦਿਮਾਗ ਹੈ, ਗੁਪਤ ਪਿਆ, ਬਾਕੀ ਸਾਡੇ ਸਰੀਰ ਦੇ ਨੱਕ, ਕੰਨ, ਅੱਖ ਸਭ ਕੁਝ ਦਿਖ ਰਿਹਾ। ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ ਆਪਾਂ, ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਬਸ ਗੁਰੂ ਦੀ ਇੱਕ ਸਿੱਖਿਆ ਸੁਣ ਲਈ ਨਾ, ਤੇ ਮੱਤ ਦੇ ਵਿੱਚ ਜਿੰਨੇ ਵੀ ਸਾਡੇ ਜਵਾਹਰ ਮਾਣਕ ਖਜ਼ਾਨੇ ਭਰੇ ਹੋਏ ਨੇ, ਕੋਈ ਆਇਨਸਟੀਨ ਬਣ ਜਾਏਗਾ, ਕੋਈ ਸਿਗਮੰਡ ਫਰਾਇਡ ਬਣ ਜਾਏਗਾ, ਕੋਈ ਕੋਈ ਆਰਿਆ ਭੱਟ ਵੀ ਬਣ ਸਕਦਾ। ਸਭ ਕੁਝ ਇਸ ਦਿਮਾਗ ਦੇ ਵਿੱਚ ਪਿਆ। ਇਹਦੇ ਵਿੱਚੋਂ ਹੀ ਬਾਬਾ ਕਬੀਰ ਜੀ ਨਿਕਲੇ, ਗੁਰੂ ਨਾਨਕ ਪਾਤਸ਼ਾਹ ਜੀ, ਸਭ ਨੇ ਇਹਦੇ ਵਿੱਚੋਂ ਹੀ ਸਿਰਫ ਤੇ ਸਿਰਫ ਇੱਕ ਕੁੰਜੀ ਵਰਤਣੀ ਹੈ, ਗੁਰੂ ਦੀ ਕੁੰਜੀ, ਗਿਆਨ ਦੀ ਕੁੰਜੀ। ਦੂਜੇ ਪਾਸੇ ਗੁਰੂ ਪਾਤਸ਼ਾਹ ਜੀ ਬੜਾ ਸੋਹਣਾ ਕਹਿੰਦੇ ਨੇ, ਇੱਥੇ ਆ ਕੇ ਗੁਰੂ ਪਾਤਸ਼ਾਹ ਜੀ ਸਾਡੇ ਜੈਸੇ ਲੋਕਾਂ ਨੂੰ ਸਮਝਾ ਰਹੇ ਨੇ, ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੌ ਪਾਈ। ਮਾਲਕ ਨੇ ਸਰੀਰ ਦਿੱਤਾ, ਪਰ ਚਾਬੀ ਗੁਰੂ ਦੇ ਹੱਥ ਫੜਾਈ ਹੈ, ਟੀਚਰ ਦੇ ਹੱਥ ਵਿੱਚ ਫੜਾਈ ਹੈ ਚਾਬੀ। ਹੁਣ ਆਪਾਂ ਦੇਖਦੇ ਹਾਂ, ਸਮਾਜਿਕ ਬੰਦੇ ਹਾਂ ਅਸੀਂ, ਜਦੋਂ ਅਸੀਂ ਕੀ ਕਰਦੇ ਹਾਂ, ਸਾਡੇ ਘਰ ਵਿੱਚ ਕਿਸੇ ਗੈਸਟ ਨੇ ਆਉਣਾ ਹੋ ਜਾਂ ਬੱਚਾ ਸਕੂਲ ਗਿਆ ਹੋਵੇ, ਮਾਪੇ ਕੀ ਕਰਦੇ ਨੇ? ਗੁਆਂਢੀਆਂ ਦੇ ਹੱਥ ਚਾਬੀ ਫੜਾ ਜਾਂਦੇ ਨੇ ਕਿ ਮੇਰਾ ਬੱਚਾ ਆਏ ਤੇ ਚਾਬੀ ਫੜਾ ਦਿਓ ਤੁਸੀਂ। ਇਸੇ ਪ੍ਰਕਾਰ ਨੇ ਪਰਮਾਤਮਾ ਨੇ ਸਾਨੂੰ ਬਣਾ ਲਿਆ, ਸਾਨੂੰ ਬਣਾਤਾ, ਪਰ ਚਾਬੀ ਸਾਡੀ ਗੁਰੂ ਦੇ ਹੱਥ 'ਚ ਫੜਾਤੀ।
ਦੂਜੇ ਪਾਸੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਗੁਰ ਕੁੰਜੀ ਪਾਹ ਨਿਵਲ ਮਨ ਕੋਠਾ ਤਨ ਛੱਤ, ਗੁਰ ਬਿਨ ਮਨ ਕਾ ਤਾਕ ਨਾ ਉਗੜੈ ਅਵਰ ਨਾ ਕੁੰਜੀ ਹੱਥ। ਜਿਹੜੇ ਸਾਡੇ ਜੰਦਿਆਂ ਦੇ ਉੱਪਰ ਇਹ ਮੈਲ ਲੱਗੀ ਹੋਈ ਹੈ ਨਾ, ਮੈਲ ਜਿਹੜੀ ਸਾਡੀ ਪਾਹ ਜੰਮੀ ਹੋਈ ਹੈ, ਪਰਤ ਮੋਟੀ ਜੰਮੀ ਹੋਈ ਹੈ, ਇਹ ਸਾਰੀ ਇਸ ਕੁੰਜੀ ਨੇ ਖੋਲ੍ਹਣੀ ਹੈ, ਗਿਆਨ ਰੂਪੀ ਕੁੰਜੀ ਨੇ। ਤੇ ਇੱਕ ਪਾਸੇ ਹੋਰ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ, ਸਿਫਤ ਜਿਨ੍ਹਾਂ ਕੋ ਬਖਸ਼ੀਐ ਸੇਈ ਪੋਤੇਦਾਰ, ਕੁੰਜੀ ਜਿਨ ਕੋ ਦਿੱਤੀਆਂ ਤਿੰਨਾ ਮਿਲੇ ਭੰਡਾਰ। ਜਿਨ੍ਹਾਂ ਨੂੰ ਸਿਫਤ, ਜਿਨ੍ਹਾਂ ਨੂੰ ਬਰਕਤ ਮਿਲਣੀ ਹੈ, ਜਿਨ੍ਹਾਂ ਨੂੰ ਇਹ ਭੰਡਾਰੇ ਮਿਲਣੇ ਨੇ ਗੁਰੂ ਦੇ, ਉਹਨਾਂ ਦੀ ਹੀ ਇਸ ਸੰਸਾਰ ਵਿੱਚ ਗਤੀ ਹੋਣੀ ਹੈ, ਉਹਨਾਂ ਨੂੰ ਹੀ ਸੰਸਾਰ ਦੇ ਵਿੱਚ ਇਹ ਜਿਹੜਾ ਬੰਦ ਹੋਇਆ ਸਾਡਾ ਜੰਦਾ ਖੁੱਲ੍ਹਣਾ ਹੈ। ਇੱਕ ਗੱਲ ਚੇਤੇ ਰੱਖਿਓ, ਇਸ ਗੱਲ ਉੱਪਰ ਥੋੜ੍ਹਾ ਧਿਆਨ ਦਿਓ ਵਿਸ਼ੇਸ਼ ਤੌਰ ਤੇ। ਜਿਹੜਾ ਜੰਦਾ ਹੁੰਦਾ ਹੈ ਪਰਿਵਾਰ ਰੂਪੀ, ਪ੍ਰੇਮ ਰੂਪੀ, ਉਸ ਨੂੰ ਸਿਰਫ ਤੇ ਸਿਰਫ ਪਿਆਰ ਰੂਪੀ ਚਾਬੀ ਨਾਲ ਹੀ ਖੋਲ੍ਹਿਓ, ਕ੍ਰੋਧ ਰੂਪੀ ਹਥੌੜੇ ਨਾਲ ਨਾ ਖੋਲ੍ਹਿਓ। ਉਹ ਕ੍ਰੋਧ ਰੂਪੀ ਹਥੌੜੇ ਨਾਲ ਜੰਦਾ ਟੁੱਟ ਜਾਵੇਗਾ ਪਰ ਦੁਬਾਰਾ ਕੰਮ ਨਹੀਂ ਆਏਗਾ। ਪਿਆਰ ਰੂਪੀ ਚਾਬੀ ਨਾਲ ਖੋਲ੍ਹਿਆ ਹੋਇਆ ਜੰਦਾ ਹਰ ਵਾਰ ਕੰਮ ਆਏਗਾ। ਇਸ ਲਈ ਸਾਡੀ ਇਹ ਐਗਜ਼ਾਮਪਲ ਸੀ ਅੱਜ ਦੀ ਇਸ ਜੰਦੇ ਦੀ ਤੇ ਤਾਲੇ ਦੀ। ਅਸੀਂ ਸਾਰੇ ਬੱਚੇ ਸਾਡੇ ਨਾਲ ਜਿਹੜੇ ਵੀ ਸਟੂਡੈਂਟ ਸੀਗੇ, ਇਹ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਆਏ ਨੇ ਤੇ ਮਨ ਕੀਤਾ ਇਹਨਾਂ ਨਾਲ ਇੱਕ ਵੀਡੀਓ ਤਿਆਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।